ਓਏ ਹਾਏ ਓਏ, ਬੜਾ ਮਾਰਤਾ ਤੁਸੀਂ। ਓਏ ਹੌਲੀ ਕਰ ਲੈ ਕੰਜਰਾ, ਓਏ ਬੜਾ ਮਾਰੇਗਾ। ਉਹ ਕਿਧਰੇ ਨਹੀਂ ਡਿੱਗਦਾ ਚਾਚਾ ਯਾਰ, ਊਈਂ ਚੁੱਪ ਕਰਕੇ ਬਹਿ ਜਾ।
ਜਿੱਤੂਗੀ ਤਾਂ ਮੈਂ ਹੀ ਹਾਂ।
ਓਏ ਜਿੱਤੂਗਾ ਤਾਂ ਮੈਂ ਹੀ। ਓਏ ਜਿਹੜਾ ਮਰਜੀ ਜਿੱਤੇ ਤੁਹਾਡੇ ਤੋਂ ਭਾਈਓ ਤੇ ਭੈਣੋ, ਹਾਰਨਾ ਤਾਂ ਮੈਂ ਪੱਕਾ ਹੀ ਆ, ਗਲ ਪਰਨੇ ਤਾਂ ਮੈਂ ਡਿੱਗੂ। ਉਹ ਕਿਉਂ ਚਾਚਾ ਯਾਰ ਉਹ ਇਮੋਸ਼ਨ ਖਰਾਬ ਕਰੀ ਜਾਂਦਾ, ਲਾ ਲੈਣ ਦੇ ਰੇਸ ਸਿਮਰੋ ਨਾਲ।
ਲਾਓ ਲਾਓ ਰੇਸ ਲਾਓ, ਮੈਂ ਨਹੀਂ ਹਾਰਦੀ। ਮੈਂ ਤਾਂ ਕੈਂਪਰ ਪਾਣੀ ਦੇ ਨਾਲ ਲਈ ਬੈਠੀ ਐ, ਜਦੋਂ ਮੈਨੂੰ ਪਿਆਸ ਲੱਗੂ ਮੈਂ ਪਾਣੀ ਪੀ ਲੂ, ਮੈਂ ਨਹੀਂ ਥੱਕਦੀ, ਮੈਂ ਤਾਂ ਜਿੱਤੂੰਗੀ।
ਉਹ ਮੈਂ ਵੀ ਪਾਣੀ ਪੂਣੀ ਨਾਲ ਟੈਂਕੀ ਫੁੱਲ ਕਰੀ ਬੈਠਾ, ਮੈਂ ਵੀ ਨਹੀਂ ਥੱਕਦਾ, ਹਾਂ ਮੈਂ ਵੀ ਜਿੱਤੂੰਗਾ। ਓਏ ਅਨਪੜੋ, ਓਏ ਅਨਪੜੋ, ਪਾਣੀ ਪੀਣ ਨੂੰ ਕਿਹੜਾ ਤੁਸੀਂ ਸਾਈਕਲਾਂ ਦੀ ਰੇਸ ਲਾਈ ਐ, ਥੱਕ ਜਾਓਗੇ। ਜਿਹਦਾ ਪੈਟਰੋਲ ਪਹਿਲਾਂ ਮੁੱਕ ਗਿਆ ਉਹ ਮੋਟਰਸਾਈਕਲ ਖੜ ਜੂਗਾ, ਉਹ ਹਾਰ ਜੂ। ਪਰ ਮੈਨੂੰ ਲੱਗਦਾ ਤੁਹਾਡੀ ਜਿੱਤ ਹਾਰ ਦੇ ਚੱਕਰ 'ਚ ਬੜਕ ਬੜਕ ਜੇ ਮੈਂ ਡਿੱਗ ਪਿਆ, ਮੇਰਾ ਢੂਕਣਾ ਪੱਕਾ ਟੁੱਟੂ ਅੱਜ ਭਾਈਓ ਤੇ ਭੈਣੋ।